9-5 ਫੈਟ ਹੁੰਦੀ ਆ।
ਅੱਛਾ, 9-5 ਇਹਦੀ ਫੈਟ ਆ।
ਹਾਂ, 9-5।
ਲੈ 16 ਕਿਲੋ ਦਾ ਹਿਸਾਬ ਲਾ ਲਿਓ ਸੱਜਣੋ, 9-5 ਨਾਲ ਗੁਣਾ ਕਰ ਲਿਓ, ਦੁੱਧ ਖਾਸੇ ਰੁਪਈਆਂ ਦਾ ਬਣ ਜਾਂਦਾ, ਕਿਉਂਕਿ ਫੈਟ ਪਰਸੈਂਟੇਜ ਵੀ ਯਾਰ ਕਾਫੀ ਯੋਗਦਾਨ ਫੈਟ ਪਰਸੈਂਟੇਜ ਦਾ ਰਹਿੰਦਾ, ਕਿਉਂਕਿ ਕਈ ਪਸ਼ੂਆਂ ਥੱਲੇ ਦੁੱਧ ਤਾਂ ਹੁੰਦਾ ਪਰ ਫੈਟ ਉਹਨਾਂ ਦੀ ਜੀ 5-6 0 ਹੁੰਦੀ ਆ ਹਨਾ, ਗਾਂ ਵਾਲਾ ਕੰਮ ਜੀ ਹੋ ਜਾਂਦਾ। ਜਗ੍ਹਾ ਦਾ ਆਵਾਜ਼ ਥੋੜਾ ਜਿਹਾ ਜ਼ਰੂਰ ਆ ਤੋਰਨ ਦਾ, ਪਰ ਲੇਵੇ ਲੂਵੇ ਦੀ ਜੇ ਗੱਲ ਕਰ ਲੈ ਨਾ, ਉਹੀ ਗੱਲ ਆ ਵੀ ਪੂਰੀ ਸਾਫ਼ ਆ ਝੋਟੀ, ਚੰਗੇ ਲੇਵੇ ਚ ਆ। ਤੇ ਮੇਨ ਗੱਲ ਆ ਨਾ ਜਿਹੜੀ ਥਣਾ ਦਾ ਗੈਪ ਗੂਪ ਆ ਸੱਜਣੋ, ਉਹਦਾ ਬਾ ਕਮਾਲ ਹੀ ਲੱਗਿਆ ਝੋਟੀ ਨੂੰ। ਤੇ ਥਣ ਥਣੋਟ ਵੀ ਐਂ ਲੱਗਿਆ ਪੂਰਾ ਟੌਪ ਦਾ। ਤੇ ਮੇਨ ਗੱਲ ਆ ਨਾ ਜਿਹੜੀ ਇਹਦੇ ਨਾਲ ਤੁਹਾਨੂੰ ਮੈਂ ਕੱਟੀ ਲੱਗਿਆ ਦਿਖਾਉਣ ਯਾਰ, ਕੱਟੀ ਵੀ ਐ ਨਾ ਪੂਰੀ ਜੈਡ ਬਲੈਕ ਆ, ਹਲਕੀ ਜਿਹੀ ਪੂੰਛ ਵਾਈਟ ਆ। ਤੇ ਮੇਨ ਗੱਲ ਆ ਨਾ ਸੱਜਣੋ, ਜਿਹੜਾ ਕੱਟੀ ਦਾ ਪੁੱਠਾ ਪੂਰੇ ਚੌੜੇ ਪੁੱਠੇ ਦੀ ਆ।
ਹਟ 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 ਪੁੱਤ।
ਉਹੀ ਗੱਲ ਆ ਸੱਜਣੋ, ਜਾਨਵਰ ਬਾਈ ਕੋਲੇ ਚੰਗੇ ਨੇ। ਤੇ ਜਿਹੜੀ ਮੇਨ ਗੱਲ ਆ ਯਾਰ, ਥੱਲੇ ਦੇ ਜਾਨਵਰ ਚੰਗੇ ਨੇ, ਕਿਉਂਕਿ ਥਣ ਥੋਣਾ ਜਿਹੜਾ ਐ ਲੱਗਿਆ ਪੂਰਾ ਟੌਪ ਦਾ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਟਾਂਡਾ ਕਾਲੀਆ ਪਿੰਡ ਆ ਬਈ, ਨਾਮ ਯੂਨੀਕ ਜਿਹਾ ਲੱਗੂ ਆਪਣੇ ਇਲਾਕੇ ਵਾਲਿਆਂ ਨੂੰ, ਕਿਉਂਕਿ ਜਦੋਂ ਵੀ ਆਪਾਂ ਯਾਰ ਕਿਤੇ ਦੂਰ ਕਿਸੇ ਏਰੀਏ ਜਾਂਦੇ ਆ, ਆਪਾਂ ਨੂੰ ਜਦੋਂ ਪਹਿਲੀ ਵਾਰ ਕੋਈ ਨਾਮ ਸੁਣਦੇ ਨਾ, ਲੱਗਦੇ ਯੂਨੀਕ ਜਿਹੇ ਨੇ। ਪਿੰਡ ਟਾਂਡਾ ਕਾਲੀਆ, ਤਹਿਸੀਲ ਰਹਿ ਗਈ ਮਾਛੀਵਾੜਾ ਸਾਹਿਬ ਤੇ ਜ਼ਿਲ੍ਹਾ ਬਾਈ ਇਹਨਾਂ ਨੂੰ ਰਹਿ ਗਿਆ ਲੁਧਿਆਣਾ। ਕਿਉਂਕਿ ਜੇ ਗੱਲ ਕਰਦਾ ਨਾ ਸੱਜਣੋ ਇਸ ਪਿੰਡ ਦੀ, ਮਾਛੀਵਾੜਾ ਤੋਂ ਮੇਰਾ ਖਿਆਲ ਹੈ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਸੱਜਣੋ, ਕਿਉਂਕਿ ਬਾਈ ਸਰਵਿਸ ਵੀ ਕਰਦੇ ਰਹੇ ਨੇ, ਮੁਲਾਜ਼ਮ ਵੀ ਰਹੇ ਨੇ ਪਹਿਲਾਂ। ਤੇ ਬਾਕੀ ਜਿਹੜੀ ਮੇਨ ਗੱਲ ਆ, ਹੁਣ ਬਾਈ ਕਹਿੰਦਾ ਨਾ ਪਰਿਵਾਰ ਦਾ ਜੇ ਗੱਲ ਕਰ ਲੈਣਾ, ਕਾਰ ਦਾ ਯਾਰ ਕੋਈ ਹਾਦਸਾ ਐਕਸੀਡੈਂਟ, ਕਿਉਂਕਿ ਜ਼ਿੰਦਗੀ ਯਾਰ ਆਪਣੇ ਨਾਲ ਵੀ ਕਦੇ ਵੀ ਕੋਈ ਹਾਦਸਾ ਹੋ ਸਕਦਾ ਹੈ। ਉਹਦੇ ਕਰਕੇ ਨਾ ਬਾਈ ਦੇ ਪਰਿਵਾਰ ਦੇ ਮੰਨ ਲਓ ਵੀ ਸੱਟਾਂ ਸੁੱਟਾਂ ਲੱਗੀਆਂ, ਸਾਂਭਣ ਦਾ ਥੋੜਾ ਜਿਹਾ ਔਖਾ। ਸਾਂਭਣ ਦੇ ਮੂਜਬ ਬਾਈ ਕਹਿੰਦਾ ਯਾਰ ਆਪਾਂ ਨੇ ਇਹ ਤਿੰਨ ਜਾਨਵਰ ਸੇਲ ਕਰਨੇ ਨੇ, ਇੱਕੋ ਹੀ ਝੋਟੀ ਰੱਖਣੀ ਆ ਘਰੇ, ਦੋ ਦਿਖਾਊਂਗਾ ਝੋਟੀਆਂ ਅੱਜ ਦੀ ਵੀਡੀਓ 'ਚ ਤੁਹਾਨੂੰ। ਇੱਕ ਹੈਗੀ ਆ ਤਿਆਰ ਦੁੱਧ ਵਾਲੀ ਸੱਜਣੋ, 16 ਕਿਲੋ ਦੁੱਧ ਉਹਦੇ ਥੱਲੇ ਤਿਆਰੀ ਦਾ। ਤੇ ਮਗਰ ਯਾਰ ਕੱਟੀ ਆ ਨਾ ਜਿਹੜੀ, ਕੱਟੀ ਵੀ ਐਨ ਟੌਪ ਕੁਆਲਿਟੀ ਦਾ। ਇੱਕ ਝੋਟੀ ਨੇ ਕੱਢਿਆ ਪਹਿਲੇ ਸੂਏ 15 ਕਿਲੋ, ਦੂਜੇ ਸੂਏ ਸੂਣ ਚ ਕੱਢਦੀ ਆ 10 ਤੋਂ 12 ਦਿਨ। ਤੇ ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦੂੰ। ਤੇ ਇੱਕ ਬਾਈ ਕੋਲੇ ਨਾ ਚੰਗਾ ਬੁੱਲ ਆ, ਵਧੀਆ ਮੋਹਰਾ ਨਸਲ ਦਾ ਚੰਗਾ ਕੱਟਾ, ਜਿਹੜੀ ਮਗਰ ਕੱਟੀ ਆ ਮੱਝ ਦੇ ਉਸੇ ਝੋਟੇ ਦੀ ਆ, ਉਹਦਾ ਰਿਜ਼ਲਟ ਵੀ ਤੁਹਾਨੂੰ ਦਿਖਾਊਂਗਾ। ਤੇ ਉਹ ਝੋਟਾ ਵੀ ਫੋਰ ਸੇਲ ਆ। ਤੇ ਆਜੋ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਆਜੋ ਬਾਈ ਜੀ।
ਹਾਂਜੀ।
ਬਾਈ ਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਹਾਕਮ ਸਿੰਘ।
ਹਾਕਮ ਸਿੰਘ, ਪਿੰਡ ਟਾਂਡਾ ਕਾਲੀਆ, ਤਹਿਸੀਲ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ।
ਹਾਂ, ਜ਼ਿਲ੍ਹਾ ਲੁਧਿਆਣਾ।
ਅੱਛਾ, ਕੋਈ ਵਪਾਰ ਦਾ ਕੰਮ ਤਾਂ ਨਹੀਂ ਬਾਈ ਆਪਣਾ?
ਨਾ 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 ਨਾ।
ਅੱਛਾ, ਘਰੇਲੂ ਜਾਨਵਰ ਸੇਲ ਕਰਨੇ ਨੇ। ਤੇ ਮੇਰਾ ਖਿਆਲ ਆ ਕੋਈ ਆਪਾਂ ਮਜਬੂਰੀ ਵੀ ਦੱਸ ਦਿੱਤੇ ਵੀ ਮਜਬੂਰੀ ਕਾਰਨ ਆਪਾਂ ਨੇ ਨਾ।
ਮਜਬੂਰੀ ਤਾਂ ਐਕਸੀਡੈਂਟ ਹੋਣ ਕਰਕੇ ਹੋਇਆ ਇਹ ਕੰਮ, ਨਹੀਂ ਮੈਂ ਤਾਂ ਵੇਚਦਾ ਹੀ ਨਹੀਂ ਤਾਂ ਕੋਈ ਡੰਗਰ।
ਠੀਕ ਹੈ ਗੱਲ। ਬਾਕੀ ਸੱਜਣੋ ਯਾਰ ਬਾਈ ਨੂੰ ਸ਼ੌਂਕ ਆ, ਕਿਉਂਕਿ ਸ਼ੌਂਕ ਨਾਲ ਚੀਜ਼ ਜਿਹੜੀ ਸਾਂਭੀ ਹੁੰਦੀ ਆ, ਵੇਚਣ ਨੂੰ ਵੀ ਜੀ ਕਰਦਾ ਨਹੀਂ ਹੁੰਦਾ ਜਦੋਂ ਕੋਈ ਮਜਬੂਰੀ ਪੈ ਜਾਂਦੀ ਆ, ਫੇਰ ਜਾਨਵਰ ਮਜਬੂਰੀ ਮਾਰ ਸੇਲ ਕਰਨਾ ਪੈਂਦਾ।
ਹੁਣ ਤੂੰ ਦੇਖ ਲੈ, ਕੋਈ ਹੈ ਇੱਥੇ ਕੰਧ?
ਨਾ ਸਫਾਈ ਸੱਜਣੋ ਪੂਰੀ ਆ। ਫਿਰ ਤਰਸ ਇੱਧਰ ਵੀ ਮਾਰਦੀ ਕੈਮਰਾ ਬਾਈ, ਕਲੀ ਕੁਲੀ ਪਾ ਕੇ ਰੱਖਦਾ, ਇਹੀ ਜੀ ਗੱਲ ਨਹੀਂ, ਮੈਟ ਮੂਟ ਪਸ਼ੂਆਂ ਥੱਲੇ ਲਾ ਕੇ ਰੱਖਦਾ। ਇਹ ਵੀ ਯਾਰ ਸ਼ੌਂਕ ਹੁੰਦਾ, ਕਿਉਂਕਿ ਕਲੀ ਨਾਲ ਮੇਰਾ ਖਿਆਲ ਆ ਕੋਈ ਆਪਾਂ ਗੱਲ ਕਰ ਲਈਏ ਕੋਈ ਬਿਮਾਰੀ ਪੈਣ ਦਾ ਵੀ ਖਦਸ਼ਾ ਨਹੀਂ ਰਹਿੰਦਾ ਜੀ, ਹਨਾ? ਕੋਈ ਕੀਟਾਣੂ ਕਟੂਣੂ ਨਹੀਂ ਆਉਂਦੇ ਬਾਹਰੋਂ।
ਨਹੀਂ ਰਹਿੰਦਾ, ਆਉਂਦੇ ਨਹੀਂ।
ਲੈ ਹੁਣ ਪਰਲੇ ਬੰਨਿਓ ਸ਼ੁਰੂ ਕਰ ਲਾ, ਇਹਦੇ ਤੇ ਮਾਰ ਦੇ ਕੈਮਰਾ ਜਾਂ ਅਗਲੇ ਬੰਨਿਓ ਲੇਵਾ ਦਿਖਾ ਦੇ ਤੇ ਗੈਪ ਦਿਖਾ ਦੇ। ਝੋਟੀ ਸੈੱਟ ਖੜੀ ਆ ਜਮਾ ਐਨ। ਤੇ ਅਗਲੇ ਬੰਨਿਓ ਸੱਜਣੋ ਜਿਹਦੇ ਲੇਵੇ ਦੀ ਗੱਲ ਕਰ ਲੈਣਾ, ਮੈਂ ਗੈਪ ਗੂਪ ਦੀ ਗੱਲ ਕਰ ਲਾਂ, ਥਣਾਂ 'ਚ ਗੈਪ ਗੂਪ ਝੋਟੀ ਦਾ ਚੰਗਾ ਬਾਈ। ਇਹਨੂੰ ਬਾਈ ਜੀ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ 20 25 20 22 ਦਿਨ ਹੋ ਗਏ।
ਅੱਛਾ, 20 22 ਦਿਨ ਇਹਨੂੰ ਸੂਈ ਨੂੰ ਹੋ ਗਏ। ਬੱਚਾ ਕੀ ਆ ਨਾਲ ਇਹਦੇ?
ਕੱਟੀ।
ਬੱਚਾ ਇਹਦੇ ਨਾਲ ਕੱਟੀ ਆ। ਤੇ 20 22 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਰੈਡੀ ਦਾ ਕਿੰਨਾ?
ਰੈਡੀ ਹੁਣ ਮੈਂ 13 ਲੀਟਰ ਦਾ ਦੁੱਧ ਪਾਉਂਦਾ ਡੈਰੀ 'ਚ, ਕੱਟੀ ਨੂੰ ਛੱਡ ਕੇ।
ਅੱਛਾ ਜੀ। ਅੱਛਾ, ਸਮੇਤ ਕੱਟੀ ਆ ਦੱਸ ਦੋ।
ਹਾਂ, ਸਮੇਤ ਕੱਟੀ 16 ਤੇ ਪਲੱਸ ਹੋਊਗਾ, 16 ਤੇ ਉੱਤੇ।
ਅੱਛਾ ਜੀ, ਐ ਮੰਨ ਲਓ ਵੀ 16 ਕਿਲੋ ਆਪਾਂ ਤਲਵਾ ਦਾਂਗੇ, ਜਖਾ ਦਾਂਗੇ ਜੇ ਕੋਈ ਸੱਜਣਾ ਦਾ।
ਤੇ ਮੈਂ ਕਹਿੰਦਾ ਤੇ ਚਾਰ ਵਾਰੀ ਚੋਵੇ, ਚੋ ਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਗੱਲ। ਕਿੰਨੇ ਕੁ ਦੁੱਧ ਕਰ ਦੂਗੀ ਹੋਰ?
ਇਹ ਦੁੱਧ 18 19 ਪਲੱਸ ਕਰੂ।
ਅੱਛਾ, 18 ਪਲੱਸ ਕਰ ਦੂਗੀ।
ਹਾਂ, ਇਹਨੇ ਪਹਿਲੇ ਸੂਏ ਵੀ ਦੁੱਧ ਬਹੁਤ ਦਿੱਤਾ, ਦੂਏ ਸੂਏ ਬਹੁਤ ਦਿੱਤਾ, ਦੂਏ ਸੂਏ ਦੁੱਧ ਬਹੁਤ ਦਿੱਤਾ।
ਠੀਕ ਹੈ ਜੀ, ਠੀਕ ਹੈ ਗੱਲ।
ਫਿਰ ਫੈਟ ਦੇਖੋ, 9-5 ਫੈਟ ਹੁੰਦੀ ਆ।
ਹਾਂਜੀ। ਅੱਛਾ, 9-5 ਇਹਦੀ ਫੈਟ ਆ।
ਹਾਂ, 9-5
ਲੈ 16 ਕਿਲੋ ਦਾ ਹਿਸਾਬ ਲਾ ਲਿਓ ਸੱਜਣੋ, 9-5 ਨਾਲ ਗੁਣਾ ਕਰ ਲਿਓ, ਦੁੱਧ ਖਾਸੇ ਰੁਪਈਆਂ ਦਾ ਬਣ ਜਾਣਾ, ਕਿਉਂਕਿ ਫੈਟ ਪਰਸੈਂਟੇਜ ਵੀ ਯਾਰ ਕਾਫੀ ਯੋਗਦਾਨ ਫੈਟ ਪਰਸੈਂਟੇਜ ਦਾ ਰਹਿੰਦਾ, ਕਿਉਂਕਿ ਕਈ ਪਸ਼ੂਆਂ ਥੱਲੇ ਦੁੱਧ ਤਾਂ ਹੁੰਦਾ ਪਰ ਫੈਟ ਉਹਨਾਂ ਦੀ ਜੀ 5-6 0 ਹੁੰਦੀ ਆ ਹਨਾ, ਗਾਂ ਵਾਲਾ ਕੰਮ ਜੀ ਹੋ ਜਾਂਦਾ।
ਫੈਟ ਨਹੀਂ ਹੁੰਦੀ।
ਤੇ ਬਾਕੀ ਜੇ ਗੱਲ ਕਰ ਲਈਏ ਇਹਦੀ ਫੈਟ ਪਰਸੈਂਟੇਜ ਚੰਗੀ ਆ ਹਨਾ। ਤੇ ਇਹਨੂੰ ਤੋੜ ਕੇ ਦਿਖਾ ਦਿਓ ਇੱਕ ਵਾਰੀ ਖੋਲ ਕੇ।
ਫੈਟ ਤਾਂ
ਲੈ ਸੱਜਣੋ ਇੱਕ ਵਾਰੀ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਲੇਵਾ ਲੂਵਾ ਝੋਟੀ ਨੂੰ ਚੰਗਾ ਲੱਗਿਆ।
ਹਟ
ਤੇ ਮੇਨ ਗੱਲ ਹੈ ਨਾ ਜਿਹੜੀ ਸੱਜਣੋ, ਥਣ ਥੁਣ ਵੀ ਯਾਰ ਝੋਟੀ ਨੂੰ ਐਂ ਲੱਗਿਆ ਪੂਰਾ ਟੌਪ ਕੁਆਲਿਟੀ ਦਾ।
ਹਟ ਹਟ,
ਤੇ ਇੱਥੇ ਤੋਂ ਦੁੱਧ ਵਾਲਾ ਪੈਪ ਦੇਖ ਸਕਦੇ ਹੋ। ਤੇ ਮੇਨ ਗੱਲ ਆ ਜਿਹੜੀ ਇਹਦੇ ਥਣਾਂ ਦੇ ਵਿੱਚ ਗੈਪ ਵੀ ਬਹੁਤ ਆ, ਕਿਉਂਕਿ ਘਰੇਲੂ ਜਾਨਵਰ ਨੇ, ਡਰਦੇ ਜ਼ਰੂਰ ਨੇ ਥੋੜਾ ਜਿਹਾ।
ਆ ਜਾ ਬਾਹਰ, ਬਾਹਰ ਨਹੀਂ ਕੱਢੀ ਕਿਤੇ।
ਹਾਂ, ਕਿਉਂਕਿ ਬਾਹਰਲਾ ਬੰਦਾ ਸੱਜਣੋ ਬਾਈ ਹੋਰੀ ਖੇਤਾਂ 'ਚ ਹੀ ਰਹਿੰਦੇ ਨੇ, ਬਾਹਰੇ ਘੱਟ ਆਉਂਦਾ। ਦੇਖੋ ਅਗਲੇ ਬੰਨੇ ਲੇਵਾ ਲੂਵਾ ਦੇਖ ਸਕਦੇ ਹੋ।
ਹਟ।
ਐ ਇਹਨੂੰ ਤੋਰ ਲਓ ਜੀ, ਲੈ ਚਲੋ ਲੈ ਚਲੋ, ਬਾ ਮੋੜ ਲਓ ਜੀ। ਲੈ ਸੱਜਣੋ ਜਗ੍ਹਾ ਦਾ ਆਵਾਜ਼ ਥੋੜਾ ਜਿਹਾ ਜ਼ਰੂਰ ਆ ਤੋਰਨ ਦਾ, ਪਰ ਲੇਵੇ ਲੂਵੇ ਦੀ ਜੇ ਗੱਲ ਕਰ ਲੈ ਨਾ, ਉਹੀ ਗੱਲ ਆ ਵੀ ਪੂਰੀ ਸਾਫ਼ ਆ ਝੋਟੀ, ਚੰਗੇ ਲੇਵੇ ਚ ਆ। ਤੇ ਮੇਨ ਗੱਲ ਆ ਨਾ ਜਿਹੜੀ ਥਣਾਂ ਦਾ ਗੈਪ ਗੂਪ ਆ ਸੱਜਣੋ, ਉਹ ਤਾਂ ਬਾ ਕਮਾਲ ਹੀ ਲੱਗਿਆ ਝੋਟੀ ਨੂੰ। ਤੇ ਥਣ ਥਣੋਟ ਵੀ ਐਂ ਲੱਗਿਆ ਪੂਰਾ ਟੌਪ ਦਾ। ਤੇ ਮੇਨ ਗੱਲ ਆ ਨਾ ਜਿਹੜੀ ਇਹਦੇ ਨਾਲ ਤੁਹਾਨੂੰ ਮੈਂ ਕੱਟੀ ਲੱਗਿਆ ਦਿਖਾਉਣ ਯਾਰ, ਕੱਟੀ ਵੀ ਐ ਨਾ ਪੂਰੀ ਜੈਡ ਬਲੈਕ ਆ, ਹਲਕੀ ਜਿਹੀ ਪੂੰਛ ਵਾਈਟ ਆ। ਤੇ ਮੇਨ ਗੱਲ ਆ ਨਾ ਸੱਜਣੋ ਜਿਹੜਾ ਕੱਟੀ ਦਾ ਪੁੱਠਾ ਪੂਰੇ ਚੌੜੇ ਪੁੱਠੇ ਦੀ ਆ। ਇਹਦਾ ਜਿਹੜਾ ਬਾਪ ਆ ਸਾਨ ਆ, ਬਾਈ ਲਵੇ ਘਰੀ ਰੱਖਿਆ ਹੋਇਆ, ਉਹ ਵੀ ਫੋਰ ਸੇਲ ਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ।
ਪਰ ਇਹਦਾ ਹਟੋ।
ਤੇ ਬਾਕੀ ਮੇਨ ਗੱਲ ਆ ਜਿਹੜੀ ਝੋਟੀ ਚੰਗੀ ਆ, ਸਿੰਗ ਥੋੜਾ ਜ਼ਰੂਰ ਖੁੱਲਾ, ਪਰ ਜਿਹੜੀ ਦੁੱਧ ਵਾਲੀ ਕੁਆਲਿਟੀ ਆ ਸੱਜਣੋਂ ਝੋਟੀ 'ਚ।
ਨਾ ਐ ਦੀ ਇਹ।
ਅੱਛਾ ਜੀ।
ਇਹ ਸਿੰਗ ਫਸ ਜਾਂਦੇ ਤੇ ਸਿੰਗ ਕਰਾਏ ਹੋਏ ਆ ਇਹਦੇ।
ਅੱਛਾ ਜੀ, ਥੋੜਾ ਜਿਹਾ ਵੱਧ ਖੁੱਲਾ ਕਰਾਤਾ ਤੁਸੀਂ ਨੇ, ਵਪਾਰੀ ਨੇ ਜਿਹੜਾ ਵਪਾਰੀ ਤਾਂ ਫਿਰ ਐਂ ਰੱਖਦੇ ਨੇ ਬਣਾ ਕੇ ਵੇਚਣਾ, ਉਹਨਾਂ ਨੇ ਵੇਚਣਾ ਹੁੰਦਾ ਜਾਨਵਰ।
ਹਾਂ, ਜਾ ਜਾ। ਨਹੀਂ ਨਹੀਂ, ਅਸੀਂ ਤਾਂ ਫਿਰ ਅਸੀਂ ਕਿਹੜਾ ਵੇਚਣੀ ਸੀ ਇਹ, ਤਾਂ ਕਰਕੇ ਹੋਇਆ।
ਠੀਕ ਆ ਗੱਲ। ਅੱਛਾ, ਸਿੰਗ ਥੋੜਾ ਜਿਹਾ ਕਢਾਤਾ ਮੂਹਰੋਂ, ਮੁੜਿਆ ਹੋਇਆ ਸੀ, ਗੋਲ ਤੀ ਸਿੰਘ ਜਮਾ।
ਹਾਂ, ਮੁੜੇ ਐ ਤਾਂ।
ਠੀਕ ਆ ਗੱਲ। ਇਹਦਾ ਬਈ ਰੇਟ ਆਪਾਂ ਕੀ ਕਰਦੇ ਆ?
ਇਹਦਾ 1.65।
1.65। ਲੈਣ ਦੇਣ ਵਾਲਾ ਰੇਟ ਦੱਸ ਦੇ ਹੁਣ ਜਮੀ।
ਲੈਣ ਦੇਣ ਵਾਲਾ ਇਹੋ ਹੀ 1000 2000 ਰੁਪਇਆ ਘਟ ਜੂ।
ਉਹ ਫੇਰ ਵੀ ਜਮੀ ਫਿਕਸ ਰੇਟ ਹੀ ਦੱਸ ਦੇ। ਡੇਢ ਦੀ ਹੋ ਜੂ?
ਡੇਢ ਦੀ ਨਹੀਂ, ਇੱਕ 60 ਸੁੱਟ ਦੇ ਕਰ ਦੂੰਗੇ,
ਹੋਰ ਕਿੰਨੇ ਦੀ ਹੋ ਜੂ ਫਿਰ? ਅੱਛਾ, ਬਾਕੀ ਜੇ ਕੋਈ ਸੱਜਣ ਆ ਗਿਆ ਮੌਕੇ ਤੇ ਮਾਨਤਾਨ ਹੋ ਜੂ।
ਮਾਨਤਾਨ ਹੋ ਜਾਊਗਾ।
ਤੇ ਬਾਕੀ ਮੇਨ ਗੱਲ ਆ ਜਿਹੜੀ ਸੱਜਣੋਂ ਨਾਲ ਇਹਦੇ ਕੱਟੀ ਆ। ਬਾਕੀ ਬਾਈ ਕਹਿੰਦਾ ਜਦੋਂ ਕੋਈ ਸੱਜਣ ਆਊਗਾ ਯਾਰ ਮਾਨਤਾਨ ਕਰ ਦਾਂਗੇ, ਜੋੜਾ ਲਊਗਾ ਕੋਈ ਜੋੜੇ ਚੋਂ ਵੀ ਬਾਈ ਕਰ ਦੂਗਾ ਛੋਟ। ਤੇ ਮੇਨ ਗੱਲ ਆ ਯਾਰ ਜਿਹੜੀ 16 ਕਿਲੋ ਦੁੱਧ ਬਾਈ ਕਹਿੰਦਾ ਯਾਰ ਚਾਹੇ ਆਪਣੇ ਕੋਲੇ ਰਹਿ ਕੇ ਨਾ 4 ਡੰਗ 5 ਡੰਗ 6 ਡੰਗ ਵੀ ਯਾਰ ਚੋ ਲਿਓ, ਕੋਈ ਸਮੱਸਿਆ ਨਹੀਂ। 9-5 ਇਹਦੀ ਬਾਈ ਫੈਂਟ ਆ ਹਨਾ।
9-5 ਡੈਰੀ ਚ ਦਿਖਾਉਂਦਾ, ਕਾਪੀ 'ਚ ਲਿਖੀ ਆ।
ਠੀਕ ਆ ਜੀ ਗੱਲ। ਲੈ ਹੁਣ ਤਾਂ ਰਸਾਈ ਤੇ ਮਾਰਦੇ ਕੈਮਰਾ ਬਾਈ, ਇਹਦੀ ਬਣਾਵਟ ਦੀ ਗੱਲ ਕਰ ਲੈਣਾ, ਪਿੱਠ ਪੂੜੇ ਦੀ ਬਣਾਵਟ ਇਹਦੀ ਵੀ ਪੂਰੀ ਤਕੜੀ ਆ ਤੇ ਪੂਰੀ ਚੜਾਈ ਆ ਸੱਜਣੋਂ ਉੱਤੋਂ। ਉਰਲੇ ਬੰਨੇ ਹੋ ਜਾਓ ਜੀ ਮਾੜਾ ਜਿਹਾ। ਇਹਦਾ ਵੀ ਬਾਈ ਥਣ ਥੁਣ ਦਿਖਾ ਦੀ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਆ।
ਇਹਦਾ ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ ਸੂਣ ਚ?
ਇਹ ਲੈ ਜਾਓ 14-15 ਦਿਨ।
ਅੱਛਾ, 13-14 ਦਿਨ ਘੱਟੋ ਘੱਟ ਵੀ ਇਹ ਕੱਢਦੀ ਆ। ਇਹਨੂੰ ਖੋਲ ਕੇ ਤੋੜ ਦਿਓ ਇੱਕ ਵਾਰੀ। ਲੈ ਸੱਜਣੋ, ਕੱਦ ਕਾਠ ਝੋਟੀ ਦਾ ਹੈਗਾ ਦਰਮਿਆਨਾ ਕੱਦ, ਜੇ ਮੈਂ ਕਹਿੰਦਾ ਕੱਦ ਨਹੀਂ ਹੈਗਾ ਬਾਹਲਾ ਵੱਡਾ, ਪਰ ਝੋਟੀ 'ਚ ਬਰੀਕੀਆਂ ਬਹੁਤ ਨੇ ਸੱਜਣੋ।
ਹਟ ਪਰੇ,
ਤੇ ਇਧਰੋਂ ਇਹਦੀ ਪਿੱਠ ਪੁੜੇ ਦੀ ਬਣਾਵਟ ਦੇਖ ਸਕਦੇ ਹੋ, ਪੂਰੀ ਚੜਾਈ ਵਾਲਾ ਉੱਤੋਂ ਜਿਹੜਾ ਸਟਰਕਚਰ ਹੈ ਇਹਦਾ, ਢਾਂਚਾ ਹੈ। ਤੇ ਬਾਕੀ ਯਾਰ ਇਹਦੇ ਥਣ ਥੁਣ ਨੇ ਨਾ ਜਿਹੜੇ ਥਣ ਲੇਵੇ ਜਾਂ ਤਾਂ ਉਹੀ ਗੱਲ ਹੈ ਵੀ ਬਾਈ ਦੀਆਂ ਦੋਨੇ ਝੋਟੀਆਂ ਯਾਰ ਬਾ ਕਮਾਲ ਨੇ। ਇਹ 14-15 ਦਿਨ ਬਾਈ ਕਹਿੰਦਾ ਹਜੇ ਕੱਢਦੀ ਆ। ਤੇ ਇਹਦਾ ਵੀ ਰਿਕਾਰਡ ਰਿਕੂਡ ਪੁੱਛਾਂਗੇ ਆਪਾਂ ਪਹਿਲੇ ਸੂਏ ਦਾ ਕੀ। ਲੈ ਜਾਓ ਜਾਂ ਧੁੱਪ ਜੀ ਚੋਂ ਮੋੜ ਲਿਓ, ਗੇੜਾ ਦਵਾ ਕੇ ਬਾ ਮੋੜ ਲਿਓ ਜੀ।
ਹਟ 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 ਪੁੱਤ।
ਉਹੀ ਗੱਲ ਆ ਸੱਜਣੋ, ਜਾਨਵਰ ਬਾਈ ਕੋਲੇ ਚੰਗੇ ਨੇ ਤੇ ਜਿਹੜੀ ਮੇਨ ਗੱਲ ਆ ਯਾਰ ਥੱਲੇ ਦੇ ਜਾਨਵਰ ਚੰਗੇ ਨੇ, ਕਿਉਂਕਿ ਥਣ ਥੋਣਾ ਜਿਹੜਾ ਐ ਲੱਗਿਆ ਪੂਰਾ ਟੌਪ ਦਾ। ਇੱਧਰ ਤੋਂ ਦੇਖ ਸਕਦੇ ਹੋ ਨੇੜੇ ਤੋਂ ਮੁੱਠੀ ਦੀ ਚਵਾਈ ਵਾਲਾ ਦੂਰਾ ਥਣ ਲੱਗਿਆ ਬਾਈ ਝੋਟੀ ਨੂੰ। ਤੇ ਉੱਤੇ ਤੋਂ ਇਹਦੀ ਬਣਾਵਟ ਦੇਖ ਸਕਦੇ ਹੋ, ਪੂਰੇ ਚੌੜੇ ਢਾਂਚੇ 'ਚ ਆ। ਤੇ 14-15 ਦਿਨ ਬਾਈ ਇਹ ਕੱਢਦੀ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ ਜੇ ਗੱਲ ਕਰ ਲਈਏ?
ਪਹਿਲਾਂ ਇਹਨੇ 14-15 ਕੱਢਿਆ
ਅੱਛਾ ਜੀ, 14-15 ਪਹਿਲੇ ਸੂਏ।
ਪਹਿਲੇ ਸੂਏ।
ਉਹ ਬੜਾ ਦੁੱਧ ਕੱਢਤਾ ਬਾਈ ਯਾਰ ਝੋਟੀ ਨੇ।
ਇਹ ਦੁੱਧ ਵਾਲੀਆਂ ਇਹ ਟੀਕਿਆਂ ਦੇ ਡੰਗਰ ਆ।
ਠੀਕ ਹੈ ਜੀ ਗੱਲ ਆ।
ਅਸੀਂ ਟੀਕਾ ਮੈਂ
ਵੀ ਚੰਗਾ ਟੀਕਾ ਭਰਾਉਣ ਦੇ ਆਪਾਂ ਮੰਨ ਲਾ ਵੀ ਸ਼ੌਂਕ ਰੱਖਦੇ ਆ।
ਆ ਉਹਦੇ 2000 ਦਾ ਭਰਾਇਆ ਹੁਣ।
ਠੀਕ ਹੈ ਜੀ ਗੱਲ ਆ। ਵੀ ਸ਼ੌਂਕ ਆ ਜਾਨਵਰਾਂ ਦਾ ਪਹਿਲੇ ਦਿਨ ਤੋਂ।
ਠੀਕ ਹੈ, ਠੀਕ ਸ਼ੌਂਕ ਆ ਵੀ ਟੀਕੇ ਦਾ।
ਠੀਕ ਹੈ ਜੀ। ਲੈ ਸਾਨ ਵੀ ਬਾਈ ਦਾ ਸੱਜਣੋਂ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਇਹ ਇਸ ਵਾਰੀ ਕਿੰਨੀ ਕੁ ਉਮੀਦ ਆ ਵੀ ਆਪਾਂ ਨੂੰ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਇਹ ਕਰ ਦੂ 16-17 ਦੇ ਗੇੜ ਚ।
16-17 ਦੇ, 16-17 ਦੇ ਗੇੜ ਫੇੜ ਚ ਰੇਟ ਫਿਰ ਇਹਦਾ ਬਾਈ
ਰੇਟ ਇਹਦਾ 160।
ਇਹ ਕਿੰਨੇ ਦੀ ਛੱਡ ਦਾਂਗੇ?
ਛੱਡ ਤਾਂ ਹੁਣ ਜਿਹੜਾ ਜਦ ਕੋਈ ਆਊਗਾ ਉਹਦਾ ਮਾਨਤਾਨ ਹੋ ਜਾਊਗਾ ਹੋਰ।
ਤੇ ਮਾਨ ਤਾਂ ਆਪਣੇ ਸੱਜਣ ਤਾਂ ਆਪਣੇ ਜਿਹੜਾ ਰੇਟ ਕਰਾ ਦਈਏ ਦੇਖ ਕੇ ਉਹਦੀ ਆ ਜਾਂਦੇ ਨੇ।
ਇਹ 1.55 ਦੀ ਛੱਡਣੀ ਆ।
1,55,000 ਦੀ ਛੱਡਣੀ ਆ।
ਹਾਂ।
ਲੈ ਤਾਂ ਅਸੀਂ ਇੱਕ ਵਾਰੀ ਝੋਟੀ ਤੇ ਫੇਰ ਮਾਰਦੇ ਕੈਮਰਾ, ਇਧਰੋਂ ਬੈਕ ਤੋਂ ਬਣਾਵਟ ਬਣੂਵਟ ਦਿਖਾ ਦੇ ਬਾਈ ਇਹਦੀ। ਉਹੀ ਗੱਲ ਆ ਵੀ ਯਾਰ ਝੋਟੀ ਦੀ ਬਣਾਵਟ ਚੰਗੀ ਆ ਸੱਜਣੋ, ਉੱਤੋਂ ਨਾ ਜਿਹੜੀ ਗੱਲ ਆ ਚੌੜੇ ਢਾਂਚੇ ਦੀ ਝੋਟੀ ਆ, ਸਟਰਕਚਰ ਚੰਗਾ ਝੋਟੀ ਦਾ ਤੇ ਰੰਗ ਰੂਪ ਵੀ ਚੰਗਾ। ਉਹੀ ਗੱਲ ਆ ਵੀ ਚਾਹੇ ਨਾ ਇਹਦੇ ਤੇਲ ਮਾਰ ਕੇ ਆਪਾਂ ਜੇ ਸ਼ੀਸ਼ਾ ਨਾ ਹੋਵੇ ਨਾ ਪੱਗ ਵੀ ਬੰਨ ਸਕਦੇ ਆ ਬਾਈ ਹਨਾ, ਇੰਨੀ ਚਮਕਾ ਝੋਟੀ ਦੇ ਪਿੰਡੇ 'ਚ।
ਤੇ
ਤੇ ਥਣ ਥੁਣ ਦੀ ਮੇਨ ਗੱਲ ਹੁੰਦੀ ਆ, ਜਾਨਵਰ ਥੱਲਿਓਂ ਕਾਮਯਾਬ ਹੋਣਾ ਚਾਹੀਦਾ ਕਿਉਂਕਿ ਉੱਤੋਂ ਤਾਂ ਨਿੱਕੀ ਚੱਲ ਵੀ ਜਾਂਦਾ।
ਥਣ ਤਾਂ ਹੁਣ ਸਾਹਮਣੇ ਆ।
ਹਾਂ, ਥਣ ਥਣੌੜ ਦੀਆਂ ਝੋਟੀਆਂ ਦੋਨੇ ਚੰਗੀਆਂ ਨੇ ਬਾਈ ਦੀਆਂ, ਥੱਲਿਓਂ ਯਾਰ ਪੂਰੀ ਟੌਪ ਕੁਆਲਿਟੀ ਦੀਆਂ ਨੇ। ਲੈ ਹੁਣ ਨਾ ਉਹ ਤੇ ਬੁੱਲ ਤੇ ਵੀ ਮਾਰਦੇ ਬਾਈ ਕੈਮਰਾ। ਆਹ ਝੋਟਾ ਸੱਜਣੋ ਬਾਈ ਕੋਲੇ ਫੋਰ ਸੇਲ। ਇਹਦੀ ਬਾਈ ਕਿੰਨੀ ਕੁ ਉਮਰ ਹੋਊਗੀ?
ਇਹਦੀ ਹੈਗੀ 5.5 ਸਾਲ।
5.5 ਸਾਲ। ਉਹ ਜਿਹੜੀ ਮੱਝ ਮਗਰ ਕੱਟੀ ਆ ਇਸੇ ਦੀ ਆ ਉਹ?
ਇਹਦੀ ਆ।
ਅੱਛਾ, ਹੋਰ ਬੱਚੇ ਕਿੰਨੇ ਕ ਆ ਗਏ ਇਹਦੇ?
ਇਹਦੇ ਬੱਚੇ ਮੇਰਾ ਖਿਆਲ 20 ਕੁ ਮੱਝਾਂ ਸੂਈਆਂ ਹੋਈਆਂ।
ਅੱਛਾ, 20 ਕ ਮੱਝਾਂ ਸੂਈਆਂ। ਜ਼ਿਆਦਾਤਰ ਬੱਚਾ ਕੀ ਆ ਰਿਹਾ?
ਹੈਂ?
ਜ਼ਿਆਦਾਤਰ ਕੱਟੇ ਆਉਂਦੇ ਨੇ ਕਿ ਕੱਟੇ?
ਮੇਰਾ ਖਿਆਲ ਨਹੀਂ, ਮੈਂ ਤਾਂ ਬਹੁਤਾ ਪੁੱਛਿਆ ਨਹੀਂ, ਆਪਾਂ ਨੇ ਕਿਹੜਾ ਕੋਈ ਉੱਥੇ ਜਾਂਦੇ ਅਗਲੇ ਦੇ ਘਰੇ।
ਠੀਕ ਹੈ ਜੀ।
ਹਾਂ।
5.5 ਸਾਲ ਦਾ, ਇਹਦਾ ਕੀ ਰੇਟ ਕਰਦੇ ਆਪਾਂ?
ਇਹਦਾ ਤਾਂ ਹੁਣ ਹੀਰਾ ਹੈ, ਚਾਹੇ ਜਿੱਦਾਂ ਦਾ ਕੋਈ ਮਰਜ਼ੀ ਮੁੱਲ ਲਾ ਕੇ ਲੈ ਜਾਵੇ।
ਨਹੀਂ ਫੇਰ ਵੀ
ਇਹਦਾ ਕਿਆ ਮੁੱਲ ਕਰੂੰਗੇ ਯਾਰ, ਹੁਣ ਤੇ ਇਹ ਮਜਬੂਰੀ ਕਰਕੇ ਆ ਸਾਲਾ ਸਾਰਾ ਕੁਝ।
ਠੀਕ ਹੈ ਗੱਲ।
ਉਹ ਵੀ ਮਜਬੂਰੀ ਕਰਕੇ ਆ, ਨਹੀਂ ਰੇਟ ਕੱਢਣ ਨੂੰ ਤਾਂ ਮੈਨੂੰ ਜੀ ਨਹੀਂ ਕਰਦਾ ਕਿਸੇ ਡੰਗਰ ਦਾ।
ਨਹੀਂ ਠੀਕ ਹੈ ਗੱਲ। ਬਾਕੀ ਸੱਜਣੋ ਚਲੋ ਇਹ ਬੁੱਲ ਦਾ ਰੇਟ ਨਾ ਬਾਈ ਹੋਰਾਂ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ।
ਹੂੰ ਹੂੰ
ਫੋਨ ਤੇ ਬਾਈ ਕੋਈ ਕਿਉਂਕਿ ਡੈਰੀ ਵਾਲਾ ਸੱਜਣ ਕੋਈ ਯਾਰ ਡੈਰੀ 'ਚ ਜ਼ਰੂਰਤ ਬੁੱਲ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਕਿਉਂਕਿ ਟੀਕਿਆਂ ਨਾਲ ਜਾਨਵਰ ਜ਼ਿਆਦਾਤਰ ਰੁਕਦੇ ਵੀ ਨਹੀਂ ਬਾਈ।
ਹੁਣ ਮੁੰਡਾ ਗੱਡੀ ਨਹੀਂ ਛੱਡਦਾ, ਮੈਂ ਇਕੱਲਾ ਇੱਥੇ ਘਰ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਗੱਲ।
ਅੱਗੇ ਤੇਰੀ ਆਂਟੀ ਕਰਾਉਂਦੀ ਸੀ ਕੰਮ ਮਾੜਾ ਮੋਟਾ।
ਹਾਂਜੀ, ਤਾਂ ਦਿਖਾ ਦੇ ਦਰਸ਼ਨ ਸਾਰੇ ਪਾਸੇ ਤੋਂ ਐ ਨੂੰ ਹੋ ਕੇ ਵੀ ਦਿਖਾ ਦੇ, ਲੰਬਾਈ ਲੰਬੂਈ ਦਿਖਾ ਦੇ, ਬੁੱਲ ਦੀ ਉਚਾਈ ਦਿਖਾ ਦੇ। ਉਹੀ ਗੱਲ ਆ ਸੱਜਣੋ, ਪੂਰੇ ਵੱਡੇ ਕੱਦ ਕਾਠ ਵਾਲਾ ਬੁੱਲ ਆ ਬਾਈ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਮੇਨ ਗੱਲ ਆ ਜਿਹੜੀ ਯਾਰ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹਦਾ ਰਿਜ਼ਲਟ ਵੀ ਦਿਖਾਤਾ, ਇਹਦੀ ਕੱਟੀ ਵੀ ਦਿਖਾਤੀ, ਕਿਉਂਕਿ ਪੂਰੇ ਚੌੜੇ ਪੁੱਠੇ ਦੀ ਆ, ਵਧੀਆ ਮਜ਼ਬੂਤ ਅੰਗਾ ਪੈਰਾਂ ਦੇ ਬੱਚੇ ਆਉਂਦੇ ਨੇ ਇਹਦੇ ਲਈ। ਬਾਈ ਜੀ ਨੰਬਰ ਬੋਲ ਦਿਓ ਆਪਣਾ ਹੁਣ।
ਨੰਬਰ ਮੇਰਾ 81464 97327।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
81464 97327।
ਹਾਂਜੀ, ਲੈ ਸੱਜਣੋ, ਇਹਨਾਂ ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਇੱਕ ਗੱਲ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿਣਾ, ਜਿਹੜੀ ਮੈਂ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਨਾ, ਕਿਉਂਕਿ ਤੁਸੀਂ ਨਾ ਯਾਰ ਸੂਆ ਸਮਾਰਾ ਜਾਨਵਰ ਕਿਤੋਂ ਵੀ ਲੈਣਾ ਹੋਵੇ, ਚਾਹੇ ਆਪਣੇ ਕਿਸੇ ਰਿਸ਼ਤੇਦਾਰ ਤੋਂ ਲੈਣਾ ਹੋਵੇ, ਦੋ ਡੰਗ ਚੋਏ ਤੋਂ ਬਿਨਾਂ ਜਾਨਵਰ ਨਾ ਖਰੀਦਿਆ ਕਰੋ, ਕਿਉਂਕਿ ਡੰਗ ਤੋਂ ਡੰਗ ਦੋ ਡੰਗ ਚੋ ਕੇ ਯਾਰ ਤੁਹਾਨੂੰ ਦੁੱਧ ਦਾ ਪੂਰਾ ਸਪਸ਼ਟੀਕਰਨ ਹੋ ਜਾਂਦਾ। ਕਿਉਂਕਿ ਬਾਅਦ ਚੋਂ ਕਈ ਸੱਜਣ ਮੈਨੂੰ ਫੋਨ ਕਰਦੇ ਨੇ, ਯਾਰ ਗੁਰੀ ਤੇਰੀ ਵੀਡੀਓ ਦੇਖ ਕੇ ਜਾਨਵਰ ਲਿਆ ਬਾਈ, ਉਹਨੇ ਦੁੱਧ ਨਹੀਂ ਕੱਢਿਆ ਜਾਂ ਉਹਦੇ ਥੱਲੇ ਦੁੱਧ ਘੱਟ ਆ। ਕਿਉਂਕਿ ਯਾਰ ਆਪਾਂ ਇੰਨੇ ਪੈਸੇ ਤਾਂ ਲਾ ਦਿੰਦੇ ਆ ਬਾਈ, ਯਾਰ ਆਪਾਂ ਦੋ ਡੰਗ ਨਾ ਜਾ ਕੇ ਚੋ ਕਿਉਂ ਨਹੀਂ ਚੋਂਦੇ, ਕਿਉਂ ਨਹੀਂ ਜਾਨਵਰ ਘਰੇ ਜਾ ਕੇ? ਮੈਨੂੰ ਇਸ ਗੱਲ ਦਾ ਗਿਲਾ ਸੱਜਣਾ ਨਾਲ ਜ਼ਰੂਰ ਰਹਿੰਦਾ। ਸੱਜਣੋ ਦੋ ਡੰਗ ਜ਼ਰੂਰ ਜਾਨਵਰ ਚੋਇਆ ਕਰੋ, ਚਾਹੇ ਇੱਕ ਡੰਗ ਅਗਲੇ ਤੋਂ ਵੀਡੀਓ ਕਾਲ ਤੇ ਖਾਲੀ ਕਰਾ ਲਿਆ ਤੇ ਇੱਕ ਡੰਗ ਜਾ ਕੇ ਆਪ ਪਾਸ ਕਰ ਲਿਆ, ਕਿਉਂਕਿ ਯਾਰ ਤੁਸੀਂ ਵੀ ਨਾ ਪੇਮੈਂਟ ਲਾਉਣੀ ਹੁੰਦੀ ਆ ਬਾਈ ਹਨਾ, ਦੋ ਡੰਗ ਚੋਣਾ ਜਾਨਵਰ ਜ਼ਰੂਰੀ ਆ।
ਮੈਂ ਕਹਿੰਦਾ ਚਾਰ ਵਾਰੀ ਚੋਵੇ, ਇੱਥੇ ਕੋਈ ਠੱਗੀ ਦਾ ਸਮਾਨ ਨਹੀਂ ਹੈਗਾ, ਕਿਉਂ ਮਜਬੂਰੀ ਕਰਕੇ ਵੇਚਦੇ ਹਾਂ, ਕੋਈ ਨਹੀਂ।
ਤੇ ਬਾਕੀ ਇਹਨਾਂ ਤੋਂ ਹਾਂਜੀ। ਠੀਕ ਹੈ ਜੀ ਗੱਲ।
ਅੜੇ ਇਹ ਬਾਜੀ।
ਤੇ ਬਾਕੀ ਇਹਨਾਂ ਤੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊ ਸੱਜਣੋ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਧੰਨਵਾਦ।